Sultanpur Lodhi ਦੇ ਵਿੱਚ ਅਕਾਲ ਬੁੰਗਾ ਸਾਹਿਬ ਗੁਰਦੁਆਰੇ ਦੇ ਵਿੱਚ ਚੱਲੀਆਂ ਗੋਲੀਆਂ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਬਣਾਈ ਗਈ ਇੱਕ ਕਮੇਟੀ ਦੀ ਰਿਪੋਰਟ ਸਾਹਮਣੇ ਆ ਗਈ ਹੈ, ਯਾਨੀ ਕਿ ਜਾਂਚ ਪੂਰੀ ਹੋ ਗਈ ਹੈ ਔਰ ਕਮੇਟੀ ਨੇ ਰਿਪੋਰਟ ਬਣਾ ਕੇ ਦੇ ਦਿੱਤੀ ਹੈ, ਜਿਸ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਪ੍ਰੈਸ ਕਾਨਫਰੰਸ ਦੇ ਵਿੱਚ ਉਸ ਰਿਪੋਰਟ ਬਾਰੇ ਪੂਰਾ ਵੇਰਵਾ ਸਾਂਝਾ ਕਰ ਦਿੱਤਾ ਗਿਆ। ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਇਹ ਦਾਅਵਾ ਆ ਕਿ ਉਸ ਰਿਪੋਰਟ 'ਚ ਲਿਖਿਆ ਕਿ 1000 ਗੋਲੀਆਂ ਚਲਾਈਆਂ ਗਈਆਂ ਸੀ। ਹੈਰਾਨੀ ਦੀ ਗੱਲ ਹੈ ਕਿ 1000 ਗੋਲੀਆਂ ਜੇ ਚਲਾਈਆਂ ਗਈਆਂ ਤੇ ਆਖਿਰ ਇਹ ਗੋਲੀਆਂ ਗਈਆਂ ਕਿੱਥੇ? ਤੇ ਉਸ ਤੋਂ ਬਾਅਦ ਇਹਨਾਂ ਗੋਲੀਆਂ ਦੇ ਜਿਹੜੇ ਸ਼ੈਲਜ਼ ਸੀ ਨਾ, ਉਹ ਵੀ ਬਰਾਮਦ ਹੋਏ। 1000 ਜੇ ਗੋਲੀ ਚੱਲੀ ਹੈ ਤਾਂ ਉਸ ਦਾ ਕੋਈ ਤਾਂ ਅੰਦਾਜ਼ਾ ਲਗਾਇਆ ਜਾ ਸਕੇਗਾ ਮੌਕਾ ਏ ਵਾਰਦਾਤ ਤੋਂ। ਪਰ ਇਸ ਪੂਰੇ ਮਾਮਲੇ ਨੂੰ ਲੈ ਕੇ ਹੋਰ ਵੀ ਜਿਹੜੇ ਤੱਥ ਸਾਂਝੇ ਕੀਤੇ ਗਏ, ਉਹਨਾਂ ਦਾ ਸਾਫ਼ ਕਹਿਣਾ ਆ ਕਿ ਉਸ ਦੇ ਵਿੱਚ ਅਥਰੂ ਗੈਸ ਦੇ ਗੋਲੇ ਚੱਲੇ ਨੇ ਔਰ ਨਾਲ ਦੀ ਨਾਲ ਇਹ ਵੀ ਲਿਖਿਆ ਗਿਆ ਹੈ ਕਿ ਇਸ ਕਾਰਵਾਈ ਦੌਰਾਨ ਇੱਕ ਘੋੜੇ ਦੀ ਵੀ ਮੌਤ ਹੋ ਗਈ, ਜਦਕਿ ਗੋਲੀ ਦੇ ਨਾਲ ਹੋਰ ਵੀ ਡੂੰਘਾ ਨੁਕਸਾਨ ਜਿਹੜਾ ਉਹ ਹੋਇਆ ਆ। ਇਸ ਪੂਰੇ ਮਾਮਲੇ ਨੂੰ ਲੈ ਕੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੱਲੋਂ ਸਾਫ਼ ਤੌਰ ਦੇ ਉੱਤੇ ਕਿਹਾ ਗਿਆ ਹੈ ਕਿ ਜਿਹੜੀ ਇਹ ਫਾਇਰਿੰਗ ਹੋਈ ਹੈ, ਜਿਹੜੀ ਕਾਰਵਾਈ ਹੋਈ ਹੈ, ਇਹ ਸੀਐਮ ਭਗਵੰਤ ਮਾਨ ਜਾਂ ਫਿਰ ਡੀਜੀਪੀ ਵੱਲੋਂ ਹੁਕਮ ਦਿੱਤੇ ਜਾਣ ਤੋਂ ਬਾਅਦ ਹੀ ਹੋ ਸਕਦੀ ਹੈ, ਕਿਉਂਕਿ ਇਸ ਤੋਂ ਇਲਾਵਾ ਇਹ ਕਾਰਵਾਈ ਜਿਹੜੀ ਹੈ ਉਹ ਨਹੀਂ ਹੋ ਸਕਦੀ ਸੀ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਜਿਹੜਾ ਲੰਘੇ ਨਵੰਬਰ ਮਹੀਨੇ ਦੇ ਵਿੱਚ ਅਕਾਲ ਬੁੰਗਾ ਸਾਹਿਬ ਦੇ ਉੱਤੇ ਹੋਏ ਹਮਲੇ ਬਾਰੇ ਗੱਲ ਸਾਹਮਣੇ ਆ ਰਹੀ ਸੀ, ਉੱਥੇ ਹੋਈ ਬੇਅਦਬੀ ਦੀ ਗੱਲ ਸਾਹਮਣੇ ਆ ਰਹੀ ਸੀ। ਪਹਿਲਾਂ ਤਾਂ ਇਹ ਗੱਲਾਂ ਕਹੀਆਂ ਗਈਆਂ ਕਿ ਗੋਲੀਆਂ ਚੱਲੀਆਂ, ਅਥਰੂ ਗੈਸ ਦੇ ਗੋਲੇ ਚੱਲੇ ਔਰ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਕਿ ਬੂਟ ਲੈ ਕੇ ਗੁਰਦੁਆਰਾ ਸਾਹਿਬ ਅੰਦਰ ਜਾ ਕੇ ਗੋਲੀਆਂ ਚਲਾਈਆਂ ਗਈਆਂ। ਪਰ ਹੁਣ ਵਿਸਥਾਰਪੂਰਵਕ ਇੱਕ ਰਿਪੋਰਟ ਸਾਹਮਣੇ ਆਈ ਹੈ, ਜਿਹੜੀ ਕਮੇਟੀ ਬਣਾਈ ਗਈ ਸੀ ਉਸ ਵੱਲੋਂ ਜੋ ਰਿਪੋਰਟ ਸਾਂਝੀ ਕੀਤੀ ਗਈ ਹੈ, ਉਸ ਕਮੇਟੀ ਦਾ ਵੇਰਵਾ ਜਿਹੜਾ, ਉਸ ਰਿਪੋਰਟ ਦਾ ਜਿਹੜਾ ਵੇਰਵਾ ਆ, ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਂਝਾ ਕਰਦੇ ਨਜ਼ਰ ਆ ਰਹੇ ਨੇ। ਆਖਰ ਆਪਣੇ ਬਿਆਨਾਂ ਦੇ ਵਿੱਚੋਂ ਕੀ ਬੋਲਦੇ ਪਏ ਨੇ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਪਿਛਲੇ ਲੰਬੇ ਸਮੇਂ ਤੋਂ ਬਹੁਤ ਸਾਰੀਆਂ ਬੇਅਦਬੀਆਂ ਗੁਰਦੁਆਰਾ ਸਾਹਿਬਾਨ ਦੇ ਵਿੱਚ ਘਟਨਾ ਵਾਪਰ ਰਹੀਆਂ ਐਵੇਂ ਦੀਆਂ। ਮੈਂ ਥੋੜ੍ਹਾ ਜਿਹਾ ਸਾਨੂੰ ਪਿਛੋਕੜ ਵੱਲ ਵੀ ਲਿਜਾਣਾ ਚਾਹੁੰਦਾ ਕਿ 2018 ਦੇ ਵਿੱਚ 18 ਦਸੰਬਰ ਨੂੰ ਸ਼੍ਰੀ ਹਰਿਮੰਦਰ ਸਾਹਿਬ ਜੀ ਵਿਖੇ ਇੱਕ ਘਟਨਾ ਹੋਈ। ਉਹ ਘਟਨਾ ਏਡੀ ਆਪਣੇ ਹਿਰਦੇ ਵਾਚਕ ਸੀ ਕਿ ਸਾਰਿਆਂ ਨੇ ਉਹਦਾ ਵੱਡਾ ਦੁੱਖ ਮਹਿਸੂਸ ਕੀਤਾ। ਉਹ ਜਿਹੜਾ ਸ਼ਖਸ ਜਿਹਨੂੰ ਲੋਕਾਂ ਨੇ ਰਲ ਕੇ ਸਾਰਾ ਉਹਦਾ ਜੋ ਕੁਝ ਹੋਇਆ ਤੁਹਾਨੂੰ ਮੀਡੀਆ ਦੇ ਵਿੱਚ ਸਾਰਾ ਕੁਝ ਪਤਾ, ਉਹਦੀ ਡੈੱਡ ਬਾਡੀ ਦੇ ਵਿੱਚ ਅਸੀਂ ਉਸ ਵੇਲੇ ਦੀ ਸਰਕਾਰ ਨੂੰ ਬਹੁਤ ਜ਼ੋਰ ਲਾਇਆ ਕਿ ਇਹਦਾ DNA ਕਰਕੇ ਕਿਤੇ ਪਤਾ ਕਰਾਇਆ ਜਾਵੇ ਵੀ ਇਹਦਾ ਕੀ ਹੈਗਾ, ਪਿਛੋਕੜ ਕੀ ਆ। ਪਰ ਉੱਥੇ ਦਾ ਉੱਥੇ ਰੁਲ ਗਿਆ, ਕਿਸੇ ਦੇ ਕੰਨ ਤੇ ਜੂੰ ਨਹੀਂ ਸਰਕੀ। ਉਹ ਤੋਂ ਬਾਅਦ ਬਹੁਤ ਸਾਰੇ ਬੇਅਦਬੀਆਂ ਦੇ ਦੌਰ ਚੱਲੇ ਆ।
ਪਰ ਉਹਨਾਂ ਦਾ ਸਰਕਾਰ ਤੇ ਨਾ ਤਾਂ ਕੋਈ ਅਸਰ ਹੋਇਆ, ਪਰਚਾ ਦਰਜ ਕਰ ਲਿਆ। ਪਰਚਾ ਦਰਜ ਕਰਨ ਤੋਂ ਬਾਅਦ ਇੱਕ ਸਿਰ ਕੇਵਲ ਦਾ ਕੇਵਲ ਸ਼੍ਰੀ ਅਨੰਦਪੁਰ ਸਾਹਿਬ ਵਾਲੀ ਜਿਹੜੀ ਬੇਅਦਬੀ ਸੀ, ਉਹਦੇ ਵਿੱਚ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪੈਰਵੀ ਕਰਕੇ ਉਹਨੂੰ 5 ਸਾਲ ਕੈਦ ਕਰਵਾਈ। ਨਹੀਂ ਤਾਂ ਜਿੰਨੇ ਹੁਣ ਤੱਕ ਦੇ ਕੇਸ ਆ, ਕਿਸੇ ਕੇਸ ਦੇ ਵਿੱਚ ਸਰਕਾਰ ਨੇ ਕੋਈ ਇੰਟਰਸਟ ਨਹੀਂ ਲਿਆ, ਚਾਹੇ ਕਾਂਗਰਸ ਦੀ ਸੀ ਤੇ ਚਾਹੇ ਹੁਣ ਦੂਸਰੀ ਆ। ਕਿਸੇ ਦਾ ਚਲਾਨ ਟੂ ਕੋਰਟ ਨਹੀਂ ਹੋਇਆ ਤੇ ਉਹ ਜਿਹੜੇ ਫੜੇ ਵੀ ਗਏ ਆ, ਉਹ ਪ੍ਰੋਪਰ ਪ੍ਰੋਸੀਕਿਊਸ਼ਨ ਤੋਂ ਬਗੈਰ ਉਵੇਂ ਹੀ ਅੱਜ ਵੀ ਉਹ ਕੋਰਟ ਕੇਸ ਜਿਹੜੇ ਉਵੇਂ ਹੀ ਉਹ ਲਮਕਦੇ ਆ। ਸੋ ਪਿਛਲੇ ਦਿਨੀ ਮੈਂ ਇੱਕ ਪਟਿਆਲੇ ਦੀ ਘਟਨਾ ਹੋਈ ਬਹੁਤ, ਉਹ ਵੀ ਹਿਰਦੇ ਬਾਚਕ ਸੀ। ਉਹਦੇ ਵਿੱਚ ਵੀ ਉਹ ਪਿੰਡ ਦਾ ਮੁੰਡਾ ਸੀ, ਪਰ ਮੈਨੂੰ ਇਹ ਮਹਿਸੂਸ ਹੁੰਦਾ ਕਿ ਕਿਸੇ ਨੇ ਵੀ ਉਹਨੂੰ ਸੀਰੀਅਸਲੀ ਨਹੀਂ ਲਿਆ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਵੱਲੋਂ ਹਦਾਇਤ ਹੋਈ, ਗਿਆਨੀ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਉੱਥੇ ਗਏ, ਉਹ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਸੱਦ ਕੇ ਤੇ ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਨੂੰ ਸੇਵਾ ਲਾਈ ਗਈ ਤਾਂ ਕਿ ਅੱਗੇ ਤੋਂ ਸੁਚੇਤ ਹੋਵੋ। ਸੋ ਮੇਰਾ ਕਹਿਣ ਤੋਂ ਭਾਵ ਪਿਛਲੇ ਦਿਨੀ ਇਹ 23/11 ਨੂੰ ਇੱਕ ਬਹੁਤ ਹੀ ਹਿਰਦੇਵਾਚਕ ਘਟਨਾ ਜਿਹੜੀ Sultanpur Lodhi ਦੀ ਧਰਤੀ, ਜਦੋਂ ਸਤਿਗੁਰਾਂ ਦਾ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਸੀ, ਉਹ ਤੋਂ ਕੁਝ ਦਿਨ ਪਹਿਲਾਂ ਉਹ ਅਕਾਲ ਬੁੰਗਾ ਜਿਹੜਾ ਗੁਰਦੁਆਰਾ ਸਾਹਿਬ ਜਿਹੜਾ ਬਿਲਕੁਲ ਸੁਲਤਾਨਪੁਰ ਸਤਿਗੁਰਾਂ ਦੇ ਪਵਿੱਤਰ ਸਥਾਨ ਦੇ ਮੋਹਰੇ ਆ, ਉੱਥੇ ਵੱਡੇ ਪੱਧਰ ਤੇ ਫਾਇਰਿੰਗ ਹੋਈ, ਜਿਹੜੀ ਸਾਰੇ ਮੀਡੀਆ ਦੇ ਵਿੱਚ ਨਸ਼ਰ ਵੀ ਹੋਈ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆ। ਉਸ ਘਟਨਾ ਦੇ ਸਬੰਧ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਸ਼੍ਰੋਮਣੀ ਕਮੇਟੀ ਨੂੰ ਇੱਕ ਹਦਾਇਤ ਕਰਕੇ ਕਿਹਾ ਵੀ ਤੁਸੀਂ ਇਹਦੀ ਪੜਤਾਲ ਕਰੋ ਕਿ ਇਹ ਧਾਰਮਿਕ ਅਵਗਿਆ ਜਿਹੜੀ ਆ ਇਹ ਕਿਹਦੇ ਹੁਕਮ ਨਾਲ ਹੋਈ ਆ। ਸੋ ਇੱਥੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ 5 ਮੈਂਬਰੀ ਕਮੇਟੀ ਬਣਾਈ ਗਈ ਸੀ, ਜਿਹਦੇ ਵਿੱਚ ਭਾਈ ਗੁਰਬਖਸ਼ ਸਿੰਘ ਖਾਲਸਾ, ਸਰਦਾਰ ਸਰਜੀਤ ਸਿੰਘ ਜੀ ਭਿੱਟੇਵੰਡ, ਸਰਦਾਰ ਕੁਲਵੰਤ ਸਿੰਘ ਮੰਨਣ, ਬੀਬੀ ਗੁਰਪ੍ਰੀਤ ਰੂਹੀ ਤੇ ਸਰਦਾਰ ਜਰਨੈਲ ਸਿੰਘ ਡੋਗਰਾਂ ਵਾਲਾ। ਇਹਦੇ ਕੋਆਰਡੀਨੇਟਰ ਦੇ ਨਾਲ ਤੌਰ ਦੇ ਉੱਤੇ ਸਰਦਾਰ ਗੁਰਿੰਦਰ ਸਿੰਘ ਸਾਡਾ ਐਡੀਸ਼ਨਲ ਸਕੱਤਰ ਸੀ। ਇਹ ਕਮੇਟੀ ਬਣਾ ਕੇ ਫਿਰ ਇਹ ਕਮੇਟੀ ਨੇ ਲਗਭਗ ਲੰਮਾ ਸਮਾਂ ਸਾਰੀ ਘੋਖ ਕੀਤੀ। ਮੈਨੂੰ ਕੁਝ ਦਿਨਾਂ ਦੇ ਲੋਕ ਟੈਲੀਫੋਨ ਸੋਸ਼ਲ ਮੀਡੀਆ ਵਾਲੇ ਵੀ ਤੇ ਪ੍ਰੈਸ ਵਾਲੇ ਵੀ ਕਰਦੇ ਵੀ ਜੀ ਉਹ ਜਿਹੜੀ ਰਿਪੋਰਟ ਆਈ ਆ, ਜਿਹੜੀ ਤੁਸੀਂ ਉਦਣ ਐਗਜ਼ੈਕਟਿਵ ਵਾਲੇ ਦਿਨ ਜਿਹਦੀ ਕੋਟ ਕੀਤੀ ਸੀ, ਉਹਦੇ ਬਾਰੇ ਚ ਕੀ ਬਣਿਆ? ਤੇ ਫਿਰ ਮੈਂ ਸੋਚਿਆ ਵੀ ਇਹ ਕੱਲੇ ਕੱਲੇ ਨੂੰ ਦੱਸਣ ਨਾਲੋਂ ਇਹ ਜਿਹੜੀ ਰਿਪੋਰਟ ਆ ਇਹ ਰਿਲੀਜ਼ ਕਰ ਦਈਏ, ਕਿਉਂਕਿ ਅਕਾਲ ਤਖਤ ਨੂੰ ਅਸੀਂ ਭੇਜ ਦਿੱਤੀ ਆ ਇਹ ਰਿਪੋਰਟ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਜਿਨ੍ਹਾਂ ਨੇ ਇਹ ਤੇ ਐਕਸ਼ਨ ਲੈਣਾ, ਉਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਰਿਪੋਰਟ ਭੇਜ ਦਿੱਤੀ ਤੇ ਅੱਜ ਅਸੀਂ ਇਹਨੂੰ ਰਿਪੋਰਟ ਨੂੰ ਜਨਤਕ ਵੀ ਕਰ ਰਹੇ ਹਾਂ ਤਾਂ ਕਿ ਸਾਰਿਆਂ ਨੂੰ ਪਤਾ ਲੱਗ ਜਾਏ ਵੀ ਇਹਦੇ ਵਿੱਚ ਜਿਹੜੀ ਰਿਪੋਰਟ ਆ ਉਹਦੇ ਵਿੱਚ ਕੀ ਅਸਲ ਦੋਸ਼ੀ ਕੌਣ ਆ। ਇਸ ਕਮੇਟੀ ਨੇ ਲਗਭਗ 22 ਬੰਦੇ ਜਿਹੜੇ ਆ ਕੰਸਰਨਡ ਤੇ ਵਿੱਚੇ ਹੋਰ, ਉਹਨਾਂ ਸਾਰਿਆਂ ਦੇ ਬਿਆਨ ਲਏ ਔਰ ਉਹ ਤੋਂ ਇਲਾਵਾ ਕੋਈ ਮੀਡੀਆ ਵਾਲੇ ਸੱਜਣ ਜਿਹੜੇ ਸੀ ਉੱਥੇ, ਉਹਨਾਂ ਦੇ ਵੀ ਬਿਆਨ ਲਏ। ਕੁਛ ਉੱਥੇ ਪੈਨ ਡਰਾਈਵ ਰਾਹੀਂ ਜੋ ਜੋ ਕੁਛ ਹੋਇਆ, ਘਟਨਾ ਵਾਪਰੀ, ਉਹ ਵੀ ਸਾਰੀ ਇਹਨਾਂ ਨੇ ਉਹ ਕਬਜ਼ੇ ਵਿੱਚ ਲਈ, ਕਿਉਂਕਿ ਜਿਸਲੇ ਪੁਲਿਸ ਨੇ ਉੱਥੇ ਕਾਰਵਾਈ ਚੱਲਦੀ ਸੀ, ਇੱਕ ਚੈਨਲ ਵਾਲੇ ਮੁੰਡੇ ਜਿਹੜੇ ਉਹਨੂੰ ਕਵਰੇਜ ਕਰ ਰਹੇ ਸੀ, ਉਹਨਾਂ ਦੇ ਤਸ਼ੱਦਦ ਵੀ ਕੀਤਾ ਗਿਆ, ਇੱਕ ਦੀਆਂ ਉਂਗਲਾਂ ਤੋੜੀਆਂ, ਦੂਏ ਕੋਲੋਂ ਕੈਮਰਾ ਖੋਹ ਲਿਆ। ਪਰ ਉਹਨਾਂ ਦੇ ਵਿੱਚੋਂ ਇੱਕ ਮੁੰਡਾ, ਉਹਨੇ ਉਹ ਜਿਹੜੀ ਰਿਕਾਰਡਿੰਗ ਸੀ ਉਹ ਆਪਣੇ ਕਿਸੇ ਢੰਗ ਦੇ ਨਾਲ ਬਚਾ ਲਈ, ਜਿਹੜੀ ਉਹਨੇ ਸਾਡੇ ਸਪੁਰਦ ਕੀਤੀ ਆ। ਤੇ ਮੀਡੀਆ ਤੇ ਆਲਰੇਡੀ ਤੁਸੀਂ ਦੇਖਿਆ, ਚੈਨਲਾਂ ਤੇ ਵੀ ਚੱਲੀ ਆ ਵੀ ਬੂਟ ਪਾ ਕੇ ਸਾਲਟ ਲੈ ਕੇ ਕਿਵੇਂ ਅੰਦਰ ਫਾਇਰਿੰਗ ਹੋ ਰਹੀ ਆ ਤੇ ਅਥਰੂ ਗੈਸ ਕਿਵੇਂ ਸਿੱਟੀ ਜਾ ਰਹੀ ਆ। ਸੋ ਉਹ ਸਾਰੀ ਰਿਪੋਰਟ ਇਨੀ ਡੂੰਘਾਈ ਦੇ ਨਾਲ ਸਾਰੀ ਇਹ ਦਿੱਤੀ ਆ, ਜਿਹੜੀ ਅੱਜ ਤੁਹਾਡੇ ਸਾਰਿਆਂ ਦੇ ਪ੍ਰੈਸ ਦੇ ਰੂਬਰੂ ਕਰ ਦੇਣੀ ਆ। ਇਹਦੇ ਵਿੱਚ ਜਿਹੜੇ ਇਹਨਾਂ ਨੇ ਇੱਕ 22 23 ਸਵਾਲ ਜਿਹੜੇ ਉਹ, ਕਿਉਂਕਿ ਡਿਪਟੀ ਕਮਿਸ਼ਨਰ Kapurthala, SSP Kapurthala, ਉਹਨਾਂ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਅਪਰੋਚ ਕੀਤਾ ਗਿਆ, ਕਿਉਂਕਿ ਅਕਾਲ ਤਖਤ ਵੱਲੋਂ ਕਮੇਟੀ ਬਣੀ ਸੀ ਵੀ ਤੁਸੀਂ ਇਹਦੇ ਬਾਰੇ ਕੀ ਕਹਿਣਾ। ਇਹ ਦੋ ਤਿੰਨ ਵਾਰੀ ਜਾਂਦੇ ਵੀ ਰਹੇ। ਅਖੀਰ ਡਿਪਟੀ ਕਮਿਸ਼ਨਰ ਸਾਹਿਬ ਨੇ ਤਾਂ ਕਹਿ ਦਿੱਤਾ ਵੀ ਮੈਂ ਇਹਦੇ ਬਾਰੇ ਐਟ this stage ਕੁਝ ਨਹੀਂ ਕਹਿਣਾ। ਐਸਐਸਪੀ ਸਾਹਿਬਾਂ ਜਿਨ੍ਹਾਂ ਦੀ ਇਹ ਅਗਵਾਈ ਦੇ ਵਿੱਚ ਸਾਰਾ ਕੁਝ ਹੋਇਆ ਸੀ, ਉਹ ਉਦੋਂ ਦਫ਼ਤਰੋਂ ਹੀ ਚਲ ਗਏ, ਉਹ ਵੀ ਬਿਆਨ ਨਹੀਂ ਉਹਨੇ ਕੋਈ ਵੀ ਦਿੱਤਾ, ਤਾਂ ਮਿਲੇ ਨਹੀਂ। ਪਰ ਕਮੇਟੀ ਨੇ ਪੂਰੇ ਜੇਲ੍ਹ ਦੇ ਵਿੱਚ ਜਾ ਕੇ ਜਿਹੜੇ ਸੀ ਉਹਨਾਂ ਦੀ ਵੀ ਇਜਾਜ਼ਤ ਲੈ ਕੇ ਬਿਆਨ ਰਿਕਾਰਡ ਕੀਤੇ, ਬਾਕੀਆਂ ਦੇ ਵੀ ਬਿਆਨ ਰਿਕਾਰਡ ਕੀਤੇ ਤੇ ਉਹਨਾਂ ਬਿਆਨਾਂ ਤੇ ਤੱਥਾਂ ਦੇ ਆਧਾਰ ਤੇ ਇਹ ਜਿਹੜੀ ਕਮੇਟੀ ਆ, ਇਹਦਾ ਅਖੀਰਲਾ ਪੈਰਾ, ਕਿਉਂਕਿ ਤੁਹਾਨੂੰ ਮੈਂ ਸਾਰੀ ਇਹ ਕਾਪੀ ਹੁਣ ਦੇ ਦੇਣੀ ਆ, ਅਸੀਂ ਇਹਨੂੰ ਆਪਣਾ ਵੈਬਸਾਈਟ ਤੇ ਵੀ ਪਾ ਦਾਂਗੇ ਤਾਂ ਕਿ ਇਹ ਲੋਕਾਂ ਦੇ ਵਿੱਚ ਜਾ ਸਕੇ ਗੱਲ ਕਿ ਜਿੱਲੇ ਵੀ ਕੋਈ ਫਾਇਰਿੰਗ ਹੁੰਦੀ ਆ, ਉਹਦੀ ਜਵਾਬ ਤਲਬੀ ਸਰਕਾਰ ਨੇ ਦੇਣੀ ਹੁੰਦੀ ਆ ਵੀ ਕਿਹੜੇ ਅਫਸਰ ਨੇ ਕਿਹਦੇ ਕਹਿਣ ਦੇ ਉੱਤੇ ਉਹ ਗੋਲੀ ਚੱਲੀ। ਤੇ ਇੱਥੇ ਦਾ 1000 ਤੋਂ ਵੱਧ ਫਾਇਰਿੰਗ ਗੋਲੀ ਚੱਲੀ ਆ ਤੇ ਮੋਹਰਲੇ ਪਾਸੇ ਖਤਰਾ ਵੀ ਕੋਈ ਨਹੀਂ, ਖਾਦਸਾ ਵੀ ਕੋਈ ਨਹੀਂ ਸੀ। ਇਸ ਕਰਕੇ ਜੋੜੇ ਪਾ ਕੇ ਅੰਦਰ ਜਾਣਾ, ਅੰਦਰ ਐਂਟਰ ਹੋ ਜਾਣਾ, ਉਹ ਤੋਂ ਬਾਅਦ ਫਿਰ ਅੰਦਰ ਗੋਲੀ ਚਲਾਉਣੀ, ਇਹ ਤਿੰਨ ਮੁੱਖ ਜਿਹੜੇ ਤੱਥ ਸੀਗੇ 23 ਸਵਾਲਾਂ ਤੋਂ ਇਲਾਵਾ ਇਹ ਮੁੱਖ ਤੱਥ ਜਿਹੜੇ ਮੂਹਰੇ ਆਏ, ਜਿਨ੍ਹਾਂ ਦੇ ਬਾਬਤ ਇਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਉਹ ਸਾਰੇ ਅੰਕਿਤ ਵੀ ਕੀਤੇ ਆ। Gurdwara Akal Bunga ਸਾਹਿਬ ਉੱਤੇ ਆਟੋਮੈਟਿਕ ਹਥਿਆਰਾਂ ਨਾਲ ਹਮਲਾ ਕੀਤਾ ਜਾਂਦਾ ਹੈ। ਪੁਲਿਸ ਦੀ ਗੋਲੀ ਨਾਲ ਇੱਕ ਘੋੜੇ ਦੀ ਮੌਤ ਹੋ ਜਾਂਦੀ ਹੈ ਤੇ ਕਈ ਸਿੰਘ ਵੀ ਜ਼ਖਮੀ ਹੋਏ ਤੇ ਉਹ ਇਲਾਜ ਕਰਵਾਉਣ ਲਈ ਸਰਕਾਰੀ ਹਸਪਤਾਲ ਗਏ, ਪਰ ਉਹਨਾਂ ਦਾ ਕੋਈ ਇਲਾਜ ਨਹੀਂ ਕੀਤਾ ਗਿਆ। ਮੌਕੇ ਪਰ ਲਏ ਗਏ ਬਿਆਨਾਂ, ਵੇਖੀਆਂ ਵੀਡੀਓ ਤੇ ਬਹੁਤ ਵੱਡੀ ਗਿਣਤੀ ਵਿੱਚ ਪੁਲਿਸ ਦਿਖਾਈ ਦੇ ਰਹੀ ਹੈ। ਅੱਗੋਂ ਗੁਰਦੁਆਰਾ ਸਾਹਿਬ ਵਿੱਚ ਕੇਵਲ ਗਿਣਤੀ ਦੇ ਹੀ ਨਿਹੰਗ ਸਨ। ਸਰਕਾਰੀ ਮਸ਼ੀਨਰੀ, ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਮੌਕੇ ਦੀ ਸਰਕਾਰ ਦੇ ਸੀਐਮ ਜਾਂ ਡੀਜੀਪੀ ਦੇ ਕਹਿਣ ਤੋਂ ਬਗੈਰ ਏਡੀ ਵੱਡੀ ਪੱਧਰ ਤੇ ਫਾਇਰਿੰਗ ਨਹੀਂ ਹੋ ਸਕਦੀ। ਗੁਰਦੁਆਰਾ ਸਾਹਿਬ ਦੇ ਅੱਥਰੂ ਗੈਸ ਦੇ ਗੋਲੇ ਸੁੱਟਣੇ ਤੇ ਗੋਲੀਆਂ ਚਲਾ ਕੇ ਗੁਰਦੁਆਰਾ ਸਾਹਿਬ ਨੂੰ ਖਾਲੀ ਕਰਵਾਉਣਾ ਗੁਰੂ ਘਰ ਦੀ ਮਰਿਆਦਾ ਦਾ ਘੋਰ ਘਾਣ ਅਤੇ ਨਿੰਦਣਯੋਗ ਘਟਨਾ ਹੈ। ਇਤਨੀ ਵੱਡੀ ਘਟਨਾ ਵਾਪਰਨ ਦੇ ਬਾਵਜੂਦ ਸਰਕਾਰ ਅਜੇ ਚੁੱਪ ਧਾਰੀ ਬੈਠੀ ਹੈ। ਇਸ ਮੌਕੇ ਤੇ ਇਕੱਠ ਕੀਤੇ ਗਏ ਤੱਥ ਦਰਸਾਉਂਦੇ ਹਨ ਕਿ ਗੁਰਦੁਆਰਾ ਸਾਹਿਬ ਦੀ ਹਦੂਦ ਅੰਦਰ ਕੋਈ ਲਾ ਐਂਡ ਆਰਡਰ ਦੀ ਸਮੱਸਿਆ ਨਹੀਂ ਸੀ। ਹੁਣ ਅਖੀਰ ਜਿਹੜਾ ਸਾਰਾ ਇਹ ਆ ਪੈਰਾ ਆ ਜਿਹੜੇ ਅਸੀਂ ਸਾਰੇ ਇਹਨਾਂ ਨੇ ਕੋਟ ਕੀਤੇ ਸਾਰੇ, ਪੜਤਾਲੀਆ ਕਮੇਟੀ ਇਸ ਨਤੀਜੇ ਤੇ ਪੁੱਜੀ ਹੈ ਕਿ ਇਸ ਗੋਲੀ ਕਾਂਡ ਵਿੱਚ ਗੋਲੀ ਚਲਾਉਣ ਤੋਂ ਪਹਿਲਾਂ ਕੋਈ ਵਾਰਨਿੰਗ ਨਾ ਦੇਣਾ ਅਤੇ ਅੰਦਰੋਂ ਕਿਸੇ ਵੱਲੋਂ ਕੋਈ ਝਗੜਾ ਨਾ ਕਰਨਾ ਇੱਕ ਘਿਨਾਉਣੇ ਜੁਰਮ ਦਾ ਸੰਕੇਤ ਦਿੰਦਾ ਹੈ। ਇਹ ਵੀ ਜ਼ਿਕਰਯੋਗ ਹੈ ਕਿ ਗੁਰਦੁਆਰਾ ਸਾਹਿਬ ਦੇ ਅੰਦਰ ਸ੍ਰੀ ਅਖੰਡ ਪਾਠ ਸਾਹਿਬ ਦਾ ਪਾਠ ਜਾਰੀ ਸੀ ਤੇ ਕੋਈ ਵੀ ਹਿੰਸਕ ਘਟਨਾ ਅੰਦਰ ਵਾਲੇ ਪਾਸਿਓਂ ਨਹੀਂ ਹੋਈ। ਫਿਰ ਬਗੈਰ ਸਪੀਕਰਾਂ ਦੀ ਵਾਰਨਿੰਗ ਤੋਂ ਵਰਦੀਆਂ ਤੇ ਬੂਟਾਂ ਸਮੇਤ ਪੁਲਿਸ ਦਾ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਜਾਣਾ ਤੇ ਆਟੋਮੈਟਿਕ ਰਾਈਫਲਾਂ ਰਾਹੀਂ 1000 ਤੋਂ ਉੱਪਰ ਗੋਲੀਆਂ ਚਲਾਉਣਾ ਕਿਸੇ ਤਰ੍ਹਾਂ ਵੀ ਜਾਇਜ਼ ਨਹੀਂ ਹੈ। ਇੱਥੇ ਮੁੱਖ ਤੌਰ ਤੇ ਤਿੰਨ ਸਵਾਲ ਪੈਦਾ ਹੁੰਦੇ ਹਨ ਕਿ ਪੁਲਿਸ ਕਿਸ ਦੇ ਹੁਕਮ ਨਾਲ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋਈ, ਦੂਸਰਾ ਵਰਦੀ ਤੇ ਬੂਟਾਂ ਸਮੇਤ ਮਰਿਆਦਾ ਦਾ ਭੰਗ ਹੋਣਾ, ਅਤੇ ਤੀਸਰਾ, ਗੁਰਦੁਆਰਾ ਸਾਹਿਬ ਦੀ ਹਦੂਦ ਅੰਦਰ ਗੋਲੀ ਚਲਾਉਣਾ ਕਿਸ ਦੇ ਹੁਕਮ ਅਧੀਨ ਹੋਇਆ ਹੈ ਅਤੇ ਸਰਕਾਰ ਤੇ ਪ੍ਰਸ਼ਾਸਨ ਵੱਲੋਂ ਇਹਨਾਂ ਦਾ ਉੱਤਰ ਨਾ ਦੇਣਾ ਇਹ ਦਰਸਾਉਂਦਾ ਹੈ ਕਿ ਇਸ ਲਈ ਜ਼ਾਹਰਾ ਤੌਰ ਤੇ ਸਰਦਾਰ ਭਗਵੰਤ ਮਾਨ ਮੁੱਖ ਮੰਤਰੀ, ਜਿਨ੍ਹਾਂ ਪਾਸ ਪੰਜਾਬ ਦਾ ਗ੍ਰਹਿ ਮੰਤਰਾਲਾ ਵੀ ਹੈ, ਸਿੱਧੇ ਤੌਰ ਤੇ ਜ਼ਿੰਮੇਵਾਰ ਹਨ ਅਤੇ ਗੁਰਦੁਆਰਾ ਸਾਹਿਬ ਦੀ ਮਰਿਆਦਾ ਨੂੰ ਭੰਗ ਕਰਨ ਦੇ ਵੀ ਮੁੱਖ ਤੌਰ ਤੇ ਜ਼ਿੰਮੇਵਾਰ ਹਨ। ਸੋ ਇਹ ਰਿਪੋਰਟ ਜਿਹੜੀ ਆ, ਇਹਨਾਂ ਨੇ ਗਾਹਾਂ ਲਿਖਿਆ ਵੀ ਚਸ਼ਮਦੀਦਾਂ ਤੋਂ ਸਾਰਿਆਂ ਤੋਂ ਲੈ ਕੇ ਇਹ ਕੀਤੀ ਗਈ। ਸੋ ਇਹ ਰਿਪੋਰਟ ਜਿਹੜੀ ਆ ਸਿੱਧੇ ਤੌਰ ਦੇ ਉੱਤੇ, ਕਿਉਂਕਿ ਜੇ ਕੋਈ ਐਗਜ਼ੈਕਟਿਵ ਮੈਜਿਸਟਰੇਟ ਸੀ, ਪ੍ਰਸ਼ਾਸਨ ਦਾ ਚੁੱਪ ਕੀਤੇ ਰਹਿਣਾ ਵੀ ਕਿਹਦੇ ਕਹਿਣ ਤੇ ਗੋਲੀ ਚੱਲੀ ਜਾਂ ਆਪਣਾ ਪੱਖ ਹੀ ਨਾ ਦੇਣਾ, ਇਹਦੇ ਬਾਵਜੂਦ ਸਰਕਾਰ ਵੱਲੋਂ ਆਪਣੇ ਤੌਰ ਤੇ ਵੀ ਜਿਹੜੀ ਇੱਕ ਸਿੱਟ ਇਹਨਾਂ ਨੇ ਮੁਕੱਰਰ ਕੀਤੀ, ਉਹ ਸਿੱਟ ਦਾ ਜਿਹੜਾ ਹੈੱਡ ਲਾਇਆ ਉਹ ਵੀ ਉੱਥੋਂ ਦੇ SSP ਸਾਹਿਬਾਂ ਨੂੰ ਲਾਇਆ। ਸੋ ਇਹ ਰਿਪੋਰਟ ਇਹਨਾਂ ਨੇ ਤਿਆਰ ਕਰਕੇ ਦਿੱਤੀ ਸੀ, ਜਿਹੜੀ ਐਗਜ਼ੈਕਟਿਵ ਦੇ ਵਿੱਚੋਂ ਹੋ ਕੇ ਅੱਜ ਜਨਤਕ ਕਰ ਦਿੱਤੀ ਗਈ ਆ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਦੇ ਸਪੁਰਦ ਵੀ ਕਰ ਦਿੱਤੀ ਗਈ ਆ। ਉਹ ਅਗਲੇਰੀ ਕਾਰਵਾਈ ਜਿਹੜੀ ਆ ਉਹ ਹੁਣ ਕਰਨਗੇ, ਪਰ ਰਿਪੋਰਟ ਮੁਤਾਬਕ, ਤੱਥਾਂ ਮੁਤਾਬਕ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਿਹੜੇ ਗ੍ਰਹਿ ਵਿਭਾਗ ਦੇ ਵੀ ਆਪ ਮੰਤਰੀ ਆ, ਉਹ ਸਿੱਧੇ ਤੌਰ ਤੇ ਪੜਤਾਲੀਆ ਰਿਪੋਰਟ ਦੇ ਵਿੱਚ ਇਹਦੇ ਲਈ ਮੁੱਖ ਤੌਰ ਤੇ ਜ਼ਿੰਮੇਵਾਰ ਆ। ਸੋ ਮੈਂ ਜਿੱਥੋਂ ਗੱਲ ਸ਼ੁਰੂ ਕੀਤੀ ਸੀ ਕਿ ਸਾਰੇ ਹੀ ਇਹਦੇ ਬਾਰੇ 1 to 1 ਤੇ ਦੂਸਰੇ ਚੈਨਲ ਵੀ ਕਹਿੰਦੇ ਸੀ ਵੀ ਦੱਸੋ, ਪਰ ਮੈਂ ਇਹ ਸਮਝਿਆ ਕਿ ਸਾਰਿਆਂ ਨੂੰ ਹੀ ਆਪਾਂ ਇਹ ਰਿਪੋਰਟ ਵੈਬਸਾਈਟ ਤੇ ਵੀ ਪਾ ਦਿੰਨੇ ਆ ਔਰ ਨਾਲ ਦੀ ਨਾਲ ਪ੍ਰੈਸ 'ਚ ਵੀ ਤੁਹਾਡੇ ਰੂਬਰੂ ਹੋ ਕੇ ਨਸ਼ਰ ਕਰ ਦਿੰਨੇ ਆ। ਸੋ ਮੈਂ ਇਹ ਮੰਗ ਕਰਦਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਇਹ ਤੇ ਜੋ ਬਣਦਾ ਵਾਜਬ ਉਹ ਆਪਣਾ ਫੈਸਲਾ ਲੈਣਗੇ ਇਹਨਾਂ ਦੇ ਉੱਤੇ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, ਤੁਸੀਂ ਉਚੇਚੇ ਤੌਰ ਤੇ ਆਏ ਆ। ਮੈਂ ਸਮਝਦਾ ਕਿ ਜਿਸਲੇ ਬੇਅਦਬੀ ਹੁੰਦੀ ਆ, ਸਰਕਾਰ ਨੇ ਕਿਸੇ ਕੇਸ ਦੇ ਵਿੱਚ ਵੀ ਅੱਜ ਤੱਕ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ, ਸਿਰਫ ਕੇਸ ਦਰਜ ਕਰਨ ਤੱਕ ਸੀਮਿਤ ਰਹਿੰਦੇ ਆ, ਉਦੋਂ ਬਾਅਦ ਕੋਈ ਕਾਰਵਾਈ ਨਹੀਂ ਉਹਦੀ ਕੀਤੀ ਜਾਂਦੀ। ਸੋ ਇਸ ਕਰਕੇ ਸਾਡਾ ਵੱਡਾ ਗਿਲਾ ਵੀ ਆ, ਪਰ ਇਹ ਘਟਨਾ ਸਤਿਗੁਰ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਪ੍ਰਕਾਸ਼ ਦਿਹਾੜੇ ਤੋਂ 2 ਦਿਨ ਠੀਕ ਪਹਿਲਾਂ ਇਹ ਵਾਪਰੀ ਆ, ਜਿਹੜੀ ਕਿ ਨਹੀਂ ਵਾਪਰਨੀ ਚਾਹੀਦੀ ਸੀ, ਤੇ ਵਾਪਰੀ ਆ ਤੇ ਉਹਦੀ ਸਰਕਾਰ ਦਾ ਚੁੱਪ ਰਹਿਣਾ ਤੇ ਉਹ ਏਡੀ ਵੱਡੇ ਪੱਧਰ ਦੇ ਉੱਤੇ ਉੱਥੇ ਅੰਦਰ ਫਾਇਰਿੰਗ ਕਰਨੀ ਤੇ ਮਰਿਆਦਾ ਦਾ ਉਲੰਘਣ ਕਰਨਾ, ਸ਼੍ਰੀ ਅਖੰਡ ਪਾਠ ਸਾਹਿਬ ਚੱਲ ਰਹੇ ਸੀ, ਉਹਦਾ ਉਲੰਘਣ ਕੀਤਾ ਗਿਆ ਅੰਦਰ ਅੱਥਰੂ ਗੈਸ ਸਿੱਟ ਕੇ, ਉਹ ਵੀ ਮਰਿਆਦਾ ਭੰਗ ਹੋਈ। ਸੋ ਇਹਦੇ ਲਈ ਸਿੱਧੇ ਤੌਰ ਤੇ ਰਿਪੋਰਟ ਮੁਤਾਬਕ ਇਹ ਜਿਹੜੇ ਆ ਜ਼ਿੰਮੇਵਾਰ ਆ।
ਪ੍ਰਧਾਨ ਜੀ, ਬਾਈਬਲ ਕਲਾਂ ਦੇ ਵਿੱਚ ਵੀ ਇਸ ਤਰ੍ਹਾਂ ਦਾ ਬੇਅਦਬੀ ਹੋਈ ਸੀ ਤੇ ਉਹ 'ਚ ਕੋਈ ਪੰਜ ਮੈਂਬਰੀ ਕਮੇਟੀ ਬਣਾਈ ਸੀ?
ਇਹ ਕਿਉਂਕਿ ਮੇਰੇ ਤੋਂ ਪਹਿਲਾਂ ਦੀਆਂ ਗੱਲਾਂ, ਉਹ ਤੁਹਾਨੂੰ ਤੁਸੀਂ ਮੇਰੇ ਤੋਂ ਵੱਧ ਜਾਣਦੇ ਆ ਤੁਸੀਂ, ਕਿਉਂਕਿ ਉਹਦੇ ਵਿੱਚ ਸਰਕਾਰ ਨੇ ਪਰਚਾ ਦਰਜ ਕਰ ਲਿਆ ਸੀ ਔਰ ਸਰਕਾਰ ਨੇ ਪਰਚਾ ਦਰਜ ਕਰਨ ਤੋਂ ਬਾਅਦ ਜਥੇਬੰਦੀਆਂ ਮਿਲੀਆਂ ਸੀ ਵੀ ਇਹਦੀ ਜਿਹੜੀ ਇਨਕੁਆਰੀ ਆ ਪੰਜਾਬ ਪੁਲਿਸ ਨਾ ਕਰੇ, CBI ਕਰੇ। ਇਸ ਕਰਕੇ ਉਹ ਸਾਰਾ CBI ਦੇ ਸਪੁਰਦ ਕਰ ਦਿੱਤਾ ਗਿਆ ਸੀਗਾ। ਸੋ ਉਹਦੇ ਵਿੱਚ ਸਰਕਾਰ ਨੇ ਜਿਹੜਾ ਆਪਣੇ ਤੌਰ ਤੇ ਕੋਈ ਕਰਨਾ ਸੀ, ਉਹ ਜਿਹੜਾ ਉਹਨਾਂ ਨੇ ਆਪਣੇ ਤੌਰ ਦੇ ਉੱਤੇ ਉਹ ਜਿਹੜੇ ਯਤਨ ਜਿਹੜੇ ਸੀਗੇ ਉਹਨੇ ਆਰੰਭੇ ਸੀ।
ਸਰਦਾਰ ਜੀ, Sultanpur Lodhi ਵਾਲੇ ਇਸ ਮਾਮਲੇ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਨਹੀਂ ਖੁੱਲ੍ਹ ਕੇ ਸਾਹਮਣੇ ਆ ਰਹੀਆਂ।
ਦੇਖੋ, ਨਿਹੰਗ ਸਿੰਘਾਂ ਦੇ ਵਿੱਚ ਦੋ ਹੀ ਜਥੇਬੰਦੀਆਂ ਸੀ, ਇੱਕ ਤਾਂ ਬਾਬਾ ਬਲਵੀਰ ਸਿੰਘ ਜੀ ਮੁਖੀ 96 ਕਰੋੜੀ ਸ਼੍ਰੋਮਣੀ ਅਕਾਲੀ ਬੁੱਢਾ ਦਲ, ਤੇ ਦੂਸਰੇ ਪਾਸੇ ਮਾਨ ਸਿੰਘ, ਉਹਨਾਂ ਦੀ ਜਥੇਬੰਦੀ ਛੋਟੀ ਕਿਉਂਕਿ ਇਹਨਾਂ ਦੇ ਵਿੱਚੋਂ ਗਏ ਉਹ ਦੋਹਾਂ ਦੇ ਵੀ ਬਿਆਨ ਜਿਹੜੇ ਆ ਉਹ ਅੰਕਿਤ ਕੀਤੇ ਗਏ ਆ ਸਾਰੇ।
ਸਰਦਾਰ ਜੀ, ਦਿੱਲੀ ਕਮੇਟੀ ਵਾਲੇ ਜਥੇਦਾਰ ਕੌਂਕੇ ਬਾਰੇ ਉਹਨਾਂ ਦੇ ਦਿਨ ਮਨਾ ਰਹੇ ਆ ਜੀ 15 ਤਰੀਕ ਨੂੰ, ਪਰ ਸੰਗਤਾਂ ਪੁੱਛਦੀਆਂ ਨੇ ਜਾਂ ਵੀ ਦਿੱਲੀ ਕਮੇਟੀ ਨੇ ਅੱਜ ਤੱਕ ਕਦੀ ਜਿਹੜੇ ਕੌਮੀ ਸ਼ਹੀਦ ਆ ਉਹਨਾਂ ਦੇ ਦਿਨ ਨਹੀਂ ਮਨਾਏ।
ਦੇਖੋ, ਇੱਕ ਹੁੰਦਾ ਦਿਲੋਂ ਕੋਈ ਕਰਨਾ, ਇੱਕ ਹੁੰਦਾ ਸਿਰਫ ਵਿਖਾਵਾ ਕਰਨਾ। ਮੈਂ ਸਮਝਦਾ ਉਹ ਹੁਣ ਦਿੱਲੀ ਕਮੇਟੀ ਜਿਹੜੀ ਉਹ ਸਿੱਖਾਂ ਦੀ ਨਹੀਂ ਰਿਪਰੈਜ਼ੈਂਟੇਸ਼ਨ ਕਰਦੀ, ਉਹ ਜਿਨ੍ਹਾਂ ਦੀ ਰਿਪਰੈਜ਼ੈਂਟੇਸ਼ਨ ਕਰਦੇ ਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਉਹਦਾ ਸਰਕਾਰੀ ਪੱਖ ਇਸ ਲਈ ਉਜਾਗਰ ਕਰਨ ਨੂੰ ਤੁਰੇ ਆ। ਜੇ ਮੈਂ ਪੁੱਛਣਾ ਚਾਹੁੰਦਾ ਉਹਨਾਂ ਨੂੰ ਵੀ ਵੀਰ ਬਾਲ ਦਿਵਸ ਦੇ ਉੱਤੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਹੁਕਮ ਸੀ ਵੀ ਇਹਦਾ ਨਾਂ ਤਬਦੀਲ ਕੀਤਾ ਜਾਵੇ, ਇਹਨਾਂ ਨੇ ਤਾਂ ਵੱਧ ਚੜ੍ਹ ਕੇ ਮਨਾਇਆ। ਇਸ ਕਰਕੇ ਦੋਹਰੀ ਤੇ ਦੋਗਲੀ ਨੀਤੀ ਰੱਖਦੇ ਆ, ਜਿੱਥੇ ਉਹਨਾਂ ਨੂੰ ਸੂਟ ਬਹਿੰਦਾ ਵੀ ਇੱਥੇ ਕਸੂਰ ਆਪਾਂ ਨੂੰ ਸਾਡੇ ਨੂੰ ਇਹ ਠੀਕ ਬਹਿੰਦੇ ਹਾਲਾਤ, ਉੱਥੇ ਕੋ ਆਪਣਾ ਸ਼ੁਰੂ ਕਰ ਦਿੰਦੇ ਆ, ਦੂਜੀਆਂ ਗੱਲਾਂ ਤੇ ਚੁੱਪ ਬੈਠੇ ਰਹਿੰਦੇ ਆ। ਸੋ
ਰਾਜੋਆਣਾ ਦੇ ਮਾਮਲੇ 'ਚ ਕੁਝ ਸਮਾਂ ਮਿਲਿਆ ਸਰਕਾਰ ਨਾਲ, ਕੋਈ ਬੈਠਕ ਦਾ ਸਮਾਂ ਮਿਲਿਆ ਹੋਵੇ ਜਾਂ ਕਿਸ ਤਰੀਕੇ ਨਾਲ?
ਦੇਖੋ, ਅਸੀਂ ਪਹਿਲਾਂ ਤਾਂ ਫੈਸਲਾ ਕੀਤਾ ਸੀ ਵੀ 5 ਮੈਂਬਰੀ ਕਮੇਟੀ ਜਿਹੜੀ ਆ ਉਹ ਜਿਹੜਾ ਫੈਸਲਾ ਕਰਿਆ ਕਰੂ ਉਹੀ ਪ੍ਰਧਾਨ ਬੋਲਿਆ ਕਰੂਗਾ। ਮੈਂ ਤੁਹਾਨੂੰ ਪਿਛਲੀ ਵਾਰ ਵੀ ਦੱਸ ਦਿੱਤਾ ਵੀ ਚਿੱਠੀ ਪ੍ਰਾਈਮ ਮਿਨਿਸਟਰ ਸਾਹਿਬ ਨੂੰ ਲਿਖੀ ਸੀ, ਉਹ ਚਿੱਠੀ ਦਾ ਸਾਨੂੰ ਜਵਾਬ ਵੀ ਆ ਗਿਆ। ਫਿਰ ਅਸੀਂ ਦੋ ਚਿੱਠੀਆਂ ਲਿਖ ਚੁੱਕੇ ਹਾਂ, ਇੱਕ ਚਿੱਠੀ ਸਕੱਤਰ ਵੱਲੋਂ ਲਿਖੀ ਪ੍ਰਤਾਪ ਸਿੰਘ ਵੱਲੋਂ, ਇੱਕ ਚਿੱਠੀ ਮੇਰੇ ਵੱਲੋਂ ਸਿੱਧੀ ਜਿਹੜੀ ਆ ਉਹ ਸ਼੍ਰੀ ਅਮਿਤ ਸ਼ਾਹ ਜੀ ਜਿਹੜੇ ਹੋਮ ਮਿਨਿਸਟਰ ਉਹਨਾਂ ਨੂੰ ਲਿਖੀ ਆ, ਤੇ ਸਮਾਂ ਉਹਨਾਂ ਕੋਲੋਂ ਮੰਗਿਆ ਗਿਆ। ਹਾਲੇ ਉਹਦਾ ਕੋਈ ਜਵਾਬ ਨਹੀਂ ਸਾਨੂੰ ਹਾਲੇ ਤੱਕ ਆਇਆ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.